ਮਾਨਸਬਾਜ ਤੁਹਾਡੇ ਵੱਲੋਂ ਧੂਰੀ ਦੇ ਵਿੱਚ ਇੱਕ ਵੱਡਾ ਇਕੱਠ ਕਰਨ ਦੀ ਕਾਲ ਦਿੱਤੀ ਗਈ ਸੀ ਰੇਲਾਂ ਰੋਕਣੀਆਂ ਸੀ ਪਰ ਉਸ ਤੋਂ ਪਹਿਲਾਂ ਹੀ ਤੁਹਾਨੂੰ ਘਰ ਦੇ ਵਿੱਚ ਨજરਬੰਦ ਕਰ ਲਿਆ ਗਿਆ ਇਸ ਤਰ੍ਹਾਂ ਦੀ ਕਾਰਵਾਈ ਨੂੰ ਕਿਸ ਤਰ੍ਹਾਂ ਵੇਖ ਰਹੇ ਹੋ ਕਿ ਸਰਕਾਰ ਦੇ ਵੱਲੋਂ ਕੀ ਕੀ ਕੀਤਾ ਹੈ ਮੈਂ ਤਾਂ ਸਮਝਦਾ ਕਿ ਇਹ ਜਮਹੂਰੀਅਤ ਦੇ ਖਿਲਾਫ ਹੈ ਕਿ ਜਿਹੜੇ ਸਾਡੇ ਹੱਕ ਹੈਗੇ ਐ ਬੋਲਣ ਦੇ ਫਿਰਨ ਦੇ ਸਾਰਾ ਕੁਝ ਇਹ ਪੰਜਾਬ ਤੇ ਸੈਂਟਰ ਸਰਕਾਰ ਸਾਡੇ ਸਿੱਖਾਂ ਦਾ ਖੋਰੀ ਹੈ ਔਰ ਅਚਾਹ ਬਜਟ ਸੈਸ਼ਨ ਦੇ ਵਿੱਚ ਮੈਂ ਪੇਸ਼ ਹੋ ਰਸੀ ਪਾਰਲਮੈਂਟ ਦੇ ਵਿੱਚ ਜਿਹੜਾ ਮੈਂ ਨਹੀਂ ਹੋ ਸਕਿਆ ਇਸ ਦੀ ਰਿਪੋਰਟ ਸੀ ਸਪੀਕਰ ਲੋਕਸਭਾ ਨੂੰ ਪੇਸ਼ ਦਿੱਤੀ ਹੈ ਕਿ ਮੈਨੂੰ ਹਾਊਸ ਰੈਸਟ ਕੀਤਾ ਗਿਆ ਤੇ ਮੈਂ ਬਾਹਰ来て ਜਾਰੀ ਸਕਦਾ ਹੈਗਾ ਜੀ ਮਾਨਸਬ ਜਿਸ ਤਰੀਕੇ ਦੇ ਨਾਲ ਲਗਾਤਾਰ ਖਬਰਾਂ ਆ ਰਹੀਆਂ ਨੇ ਕਿ ਜਿਹੜੇ ਬੰਦੇ ਉਸ ਪ੍ਰਦਰਸ਼ਨ ਦੇ ਵਿੱਚ ਪਹੁੰਚ ਰਹੇ ਸੀ ਉਹਨਾਂ ਸਾਰਿਆਂ ਨੂੰ ਰਸਤੇ ਦੇ ਵਿੱਚੋਂ ਰਿਟੇਨ ਕੀਤਾ ਗਿਆ ਜਿੱਥੋਂ ਵੀ ਪੁਲਿਸ ਨੂੰ ਜਿਹੜੀ ਆ ਕਿਤੋਂ ਕੋਈ ਕਲੂ ਮਿਲਿਆ ਉੱਥੋਂ ਜਿਹੜਾ ਤੁਹਾਡੇ ਪਾਰਟੀ ਦੇ ਵੱਡੇ ਸਮਰਥਕ ਨੇ ਜਿਨ੍ਹਾਂ ਨੂੰ ਘਰਾਂ ਦੇ ਵਿੱਚੋਂ ਵੀ ਰਿਟੇਨ ਕੀਤਾ ਗਿਆ ਹ ਮੇਰੇ ਮਤਲਬ ਹੈ ਸਾਡੀ ਜਿਹੜੀ ਜ਼ਾਤੀ ਹੈ ਉਸ ਦੇ ਉੱਤੇ ਸੱਡਾ ਹੱਕ ਜਿਹੜਾ ਹੈ ਤਾਂ ਉਹ ਖੋਲਿਆ ਹੈ ਪੰਜਾਬ ਦੀ ਸਰਕਾਰ ਨੇ ਤੇ ਸੈਂਟਰ ਦੀ ਸਰਕਾਰ ਨੇ ਤੇ ਅਸੀਂ ਬਹੁਤ ਵੱਡਾ ਤਾਂ ਵੀ ਪ੍ਰੋਟੈਸਟ ਕੀਤਾ ਕਿਉਂ ਕਰਕੇ ਗ੍ਰਿਫਤਾਰੀਆਂ ਸਾਰੇ ਪੰਜਾਬ ਤੇ ਹਰਿਆਣਾ ਦੇ ਵਿੱਚ ਹੋਰੀਆਂ ਸਾਡੇ ਪਾਰਟੀ ਮੈਂਬਰਸ ਦੀਆਂ ਜੀ ਤਾਂ ਮਤਲਬ ਹੈ ਕਿ ਇਹ ਮੂਵਮੈਂਟ ਬਹੁਤ ਜਗਾ ਤੱਕ ਵੱਧ ਗਈ ਹੈ ਜਿਹੜਾ ਇੱਕਦਮ ਰੋਕ ਲਾ ਦਿੱਤੀ ਕਿ ਅਸੀਂ ਤੂੰ ਰੀਡ ਨਹੀਂ ਕਰ ਸੱਤ ਹੈ ਜੀ ਮਾਨਸਾ ਪੰਜਾਬ ਦੇ ਕਈ ਹਿੱਸਿਆਂ ਦੇ ਵਿੱਚ ਇਸ ਜੋ ਪਾਨਾ ਸਿੱਧੂ ਨੂੰ ਲੈ ਕੇ ਤੁਸੀਂ ਪ੍ਰੋਟੈਸਟ ਕਰਨਾ ਚਾਹੀਦਾ ਇਸ ਸਬੰਧ ਦੇ ਵਿੱਚ ਧਾਰਾ 144 ਲਾਗੂ ਕਰ ਦਿੱਤੀ ਗਈ ਆ ਇਸ ਨੂੰ ਕਿਦਾਂ ਵਿਕਤੀ ਕਿਉਂਕਿ ਸੰਗਰੂਰ ਏਰੀਆ ਹੋਵੇ ਤਾਂ ਵੱਖ-ਵੱਖ ਏਰੀਆ ਦੇ ਵਿੱਚ ਜਿਹੜੀ ਇਹ ਧਾਰਾ 144 ਲਾਗੂ ਕੀਤੀ ਗਈ ਆ ਹਾਂ ਮੇਰਾ ਮੰਤਰੀ ਜਿਹੜਾ ਸੱਟਾ ਜਾਤੀ ਦਾ ਜਿਹੜਾ ਹੱਕ ਹੈ ਉਹ ਲਿਆ ਗਿਆ ਜਿਹੜਾ ਕਿ ਜ਼ਬਰ ਹੁੰਦਾ ਤੇ ਇਹਦੇ ਨਾਲ ਜਿਹੜੀ ਇਹ ਤੂੰ ਦਾ ਬਤਾਵਣਾ ਇਹ ਖਰਾਬ ਹੋ ਰਿਹਾ ਅਸੀਂ ਅਮਨ ਪਸੰਦ ਤਰੀਕੇ ਨਾਲ ਚੱਲੇ ਸੀਗੇ ਔਰ ਅਸੀਂ ਐਡੀਜੀਪੀ ਸ਼ੁਕਲਾ ਨੂੰ ਵੀ ਕਿਹਾ ਸੀਗਾ ਕਿ ਅਸੀਂ ਅਮਨ ਪਸੰਦ ਤਰੀਕੇ ਨਾਲ ਇਹਨੂੰ ਪਾਣੀ ਸਿੱਤ ਨੂੰ ਛਡਾਉਣੇ ਉਹਨੂੰ ਛੱਡੋ ਤੇ ਸਾਡਾ ਮਕਸਦ ਬਿਲਕੁਲ ਹੈ ਨਹੀਂ ਕਿ ਅਸੀਂ ਕਿਸੇ ਤਰ੍ਹਾਂ ਦੀ ਇਹ ਗਲਪੜ ਕਰਵਾਈਏ ਅਸੀਂ ਪੀਸਫੁਲੀ ਹਰਿ ਚੀਜ਼ ਕਰਨਾ ਚਾਹੁੰਦੇ ਹਾਂ ਇਹ ਸਰਕਾਰ ਨੂੰ ਪਤਾ ਹੀ ਅਸੀਂ ਦੱਸ ਦਿੱਤਾ ਸੀ। ਮਾਨ ਸਾਹਿਬ ਜੀ ਅਗਲਾ ਪ੍ਰੋਗਰਾਮ ਕੀ ਹੋਣ ਵਾਲਾ ਤੁਹਾਡੇ ਵੱਲੋਂ ਜਿਸ ਤਰੀਕੇ ਨਾਲ ਜਿੱਤੀ ਪ੍ਰੋਗਰਾਮ ਨੂੰ ਤੁਹਾਡੇ ਨੂੰ ਤਾਰਪੀਡੂ ਕਰਨ ਦੀ ਕੋਸ਼ਿਸ਼ ਰਹੀ ਹੈ ਪੁਲਿਸ ਦੇ ਵੱਲੋਂ ਵੀ। ਹੁਣ ਸਿੰਘ ਪਾਰਟੀ ਮੈਂਬਰਸ ਦੇ ਨਾਲ ਮੀਟਿੰਗ ਕਰਾਂਗੇ ਤੇ ਫਿਰ ਅਗਲਾ ਪ੍ਰੋਗਰਾਮ ਦੱਸਾਂਗੇ ਜੀਤ ਨਾਲ ਇਹ ਸਰਕਾਰ ਨੂੰ ਪਤਾ ਲੱਗੇ ਕਿ ਜਿਹੜੀ ਸਿੱਖ ਹੋ ਮੈਂ ਪੰਜਾਬੀ ਹੈ ਉਹ ਇਹ ਜ਼ਬਰ ਨੂੰ برداشت ਨਹੀਂ ਕਰਨਗੇ। ਔਰ ਆਮ ਪਾਰਟੀਆਂ ਜਿਹੜਾ ਹੈ ਨਹੀਂ ਗੀਆਂ ਤੇ ਇਹਨਾਂ ਨੂੰ ਇਸ ਤਰ੍ਹਾਂ ਦਾ ਜ਼ਬਰ ਨਹੀਂ ਕਰਨਾ ਚਾਹੀਦਾ ਕਿਉਂਕਿ ਕਰਕੇ ਪਿੰਨਾ ਤੱਕ ਇਹਨਾਂ ਦੀ ਪਹੁੰਚ ਨਹੀਂ ਗਈ ਤੇ ਇਹ ਇਕੱਲੇ ਰਹਿ ਜਾਣਗੇ ਜੀ ਜ਼ਬਰ ਕਰਕੇ ਜੀ ਜਿਸ ਤਰੀਕੇ ਨਾਲ ਪਾਨਾ ਸਿੱਧੂ ਤੇ ਲਗਾਤਾਰ ਪਰਚੀ ਹੋ ਰਹੇ ਨੇ ਬੀਤੇ ਦਿਨ ਵੀ ਉਸ ਨੂੰ ਮੋਹਾਲੀ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਜਿੱਥੇ ਪਾਨਾ ਸਿੱਧੂ ਬਿਆਨ ਦਿੰਦਾ ਕਿ ਜਿਹੜੀ ਸੱਚ ਦੀ ਜੰਗ ਹੈ ਮੈਂ ਜਾਰੀ ਰੱਖਾਂਗਾ ਇਸੇ ਕਦਰ ਜਿਹੜਾ ਚੱਲਦਾ ਰਹੂਗਾ ਜਿੰਨਾ ਤੁਸੀਂ ਮੇਰੇ ਤੇ ਟਾਰਚਰ ਕਰਨਾ ਤੁਸੀਂ ਕਰ ਸਕਦੇ ਆ। ਇਹ ਬੜੀ ਚੰਗੀ ਗੱਲ ਹੈ ਜੀ ਖਬਰ ਆਣੀ। ਭਣਾ ਸੱਦੂ ਤੇ ਅਸੀਂ ਉਹ ਨਾਲ ਖੜੇ ਆ ਇਸੇ ਕਰਕੇ ਜਿਹੜੇ ਬੰਦੇ ਦਲੇਰ ਹੁੰਦੇ ਆ ਉਹ ਤੇ ਨਾਲ ਸਾਰੇ ਖੜੇ ਹੋ ਜਾਂਦੇ ਆ ਫਿਰ ਤੇ ਜ਼ਬਰ ਕਦੇ ਵੀ ਪੰਜਾਬ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਗਿਆ ਤੇ ਭਗਵਾਨ ਜੀ ਨੂੰ ਮੈਂ ਬੇਨਤੀ ਕਰਦਾ ਕਿ ਇਹ ਸੁ ਖਤਮ ਕਰੋ ਤੇ ਸੋਣਾ ਦਾ ਹੱਥ ਵਧਾਓ ਜੀ ਤੇ ਨਾਲ ਅਸੀਂ ਆਪਣਾ ਅਨੁਕਿਆ ਦੇ ਵਿੱਚ ਡਵੈਲਪਮੈਂਟ ਕਰਾ ਸਕੀਏ ਤੇ ਜਿਹੜੇ ਕੰਮ ਅਜੇ ਰਹਿੰਦੇ ਐ ਉਹ ਖਤਮ ਤੇ ਮੁਕੰਮਲ ਕਰਾਈਏ ਤੇ ਇਸਰਾ ਹਫਰਾ ਦੇ ਫਰੀ ਕੋਲ ਦੀ ਕੋਈ ਜ਼ਰੂਰਤ ਨਹੀਂ ਐ ਜੋ ਕਰਕੇ ਇਸਰਾ ਪੀਸਫੁਲ ਤੇ ਹਮਪਸੰਦ ਰਿਕਡ ਨਾਲ ਅਸੀਂ ਚੱਲ ਰਹੇ ਹਾਂ ਬਤੌਰ ਮੈਂਬਰ ਪਾਰਲੀਮੈਂਟ ਇਹ ਸਾਰੇ ਮਸਲੇ ਦੀ ਕੋਈ ਰਿਪੋਰਟ ਕੀੰਦਾ ਦੇ ਸਰਕਾਰ ਦੇ ਕੋਲ ਦਾ ਜੋ ਹੋਮ ਅਫੇਅਰ ਹੈ ਉਸ ਦੇ ਕੋਲ ਰਿਪੋਰਟ ਤੁਹਾਡੇ ਵੱਲੋਂ ਕੋਈ ਧਾਇਰ ਕੀਤੀ ਜਾਏਗੀ ਹਾਂ ਅਸੀਂ ਕਰਾਂਗੇ ਤੇ ਬਾਹਰ ਦੇ ਸਿੱਖਾਂ ਨੂੰ ਵੀ ਅਪੀਲ ਕਰਦੇ ਆ ਕਿ ਜਿੰਨੀਆਂ ਵੀ ਤੁਹਾਡੇ ਮੁਲਕਾਂ ਦੇ ਵਿੱਚ ਇੰਡੀਆ ਦੇ ਸਫੀਰ ਖੜਨੇ ਹੈਗੇ ਹੈ ਉੱਥੇ ਤੁਸੀਂ ਈਮੇਲ ਭੇਜਦੇ ਹੋ ਉਹਨਾਂ ਨੂੰ ਦੱਸੋ ਕਿ ਇਹ ਜਬਰ ਇਹ ਸਿੱਖਾਂ ਦੇ ਤੇ ਜਿਹੜਾ ਕਰ ਰਹੇ ਹੋ ਇਹ ਬਰਦਾਸ਼ਤ ਨਹੀਂ ਹੋ ਰਿਹਾ ਜੀ ਮੰਸਬ ਇਸ ਤੋਂ ਬਾਅਦ ਜਦੋਂ ਤੱਕ ਤੁਹਾਨੂੰ ਕਰੇ ਰੱਖਿਆ ਜਾਏਗਾ ਕਿ ਇਸ ਤੋਂ ਬਾਅਦ ਤੁਸੀਂ ਪਾਰਲੀਮੈਂਟ ਸੈਸ਼ਨ ਲਈ ਇੱਥੋਂ ਨਿਕਲੋਗੇ ਜਾਂ ਵਾਪਸ ਸੰਗਰੂਰ ਜਾਓਗੇ ਇਸ ਤੋਂ ਬਾਅਦ ਵਾਪਸ ਸੰਗਰੂਰ ਤਾ ਹਾਲ ਦੀ ਖੜੀ ਦੇਖੂਗਾ ਪਾਰਲੀਮੈਂਟ ਦਾ ਵੀ ਕੰਮ ਹੈਗਾ ਉੱਥੇ ਵੀ ਜਾਣਾ ਹੈਗਾ ਹੁਣ ਜਿੰਨਾ ਚਿਰ ਅਗਲੀ ਮੀਟਿੰਗ ਨਹੀਂ ਹੁੰਦੀ ਤੇ ਅਗਲਾ ਫੈਸਲਾ ਨਹੀਂ ਹੁੰਦਾ ਕਿ ਆਪਣੇ ਕੀ ਐਕਸ਼ਨ ਕਰਨਾ ਉਹ ਨਾ ਕਿ ਤਾਂ ਮੈਨੂੰ ਕਹੇ ਸਦਾ ਕਿ ਅਗਲਾ ਮੇਰਾ ਪ੍ਰੋਗਰਾਮ ਕੀ ਹੋਊਗਾ ਕਿਉਂ ਕਰਕੇ ਮੈਂ ਤਾਂ ਲੌਕਅਪ ਦੇ ਵਿੱਚ ਹੈਗਾ ਤੇ ਪ੍ਰਸ਼ਾਸਨ ਦੇ ਵੱਲੋਂ ਕਿਸੇ ਕਿਸਮ ਦੀ ਮੀਟਿੰਗ ਦਾ ਸੱਦਾ ਹੁਣ ਤੱਕ ਤੁਹਾਨੂੰ ਆਇਆ ਨਹੀਂ ਸਾਨੂੰ ਕੋਈ ਮੀਟਿੰਗ ਦਾ ਸੱਦਾ ਨਹੀਂ ਆਇਆ ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਹਾਡੇ ਨਾਲ ਮੁਲਾਕਾਤ ਕਰਨ ਲਈ ਪਹੁੰਚੇ ਹੋਣ ਜਿਨ੍ਹਾਂ ਦੇ ਵੱਲੋਂ ਇਹ ਸਾਰੇ ਸਬੰਧ ਵਿੱਚ ਗੱਲਬਾਤ ਕੀਤੀ ਹੋਵੇ ਤੁਹਾਡੇ ਨਾਲ ਹਾਂ ਹਾਂ ਐਸਐਸਪੀ ਦਾ ਟੈਲੀਫੋਨ ਆਇਆ ਡੀਐਸਪੀ ਸਾਹਿਬ ਆਇਆ ਮੇਰਾ ਮਤਲਬ ਹੈ ਕਿ ਪੁਲਿਸ ਵੱਲੋਂ ਕੋਈ ਸਾਨੂੰ ਸ਼ਿਕਾਇਤ ਨਹੀਂ ਹੈ ਇਹ ਆਪਣੀ ਡਿਊਟੀ ਕਰ ਰਹੇ ਹੈ ਜਿਵੇਂ ਇਹਨਾਂ ਨੂੰ ਹੁਕਮ ਹੋਇਆ ਹੈ ਸਰਕਾਰ ਦਾ ਪਰ ਵੈਸੇ ਇਹਨਾਂ ਨੇ ਕੋਈ ਤੰਤਪੁੱਤ ਸਾਨੂੰ ਕਿਸ ਨੂੰ ਕੀਤਾ ਨਹੀਂ ਹੈ ਜਿਸ ਤਰੀਕੇ ਨਾਲ ਘਰ ਨੂੰ ਆਲੇ ਦੁਆਲੇ ਤੁਹਾਡੇ ਨੂੰ ਸਾਰੇ ਪਾਸਿਓਂ ਘੇਰਾ ਪਾ ਲਿਆ ਗਿਆ ਪਿੱਛੋਂ ਜੋ ਖੇਤਾਂ ਦੇ ਜ਼ਰੀਏ ਰਸਤਾ ਜਾਂਦਾ ਉਸ ਤੇ ਉੱਤੇ ਵੀ ਪੁਲਿਸ ਲਾਈ ਗਈ ਹੈ ਇਹ ਸਾਰੀਆਂ ਤਸਵੀਰਾਂ ਤੁਸੀਂ ਕਿਦਾਂ ਵੇਖਦੇ ਹੋ ਇਹ ਮੈਂ ਦੇਖਦਾ ਕਿ ਸਰਕਾਰ ਸਮਝਦੀ ਹੈ ਮੈਂ ਨਾ ਅਕਸ ਸਕਦਾ ਬਾਉਂਡਰਡ ਪਾਰ ਕਰ ਸਕਦਾ ਹੈ ਤੇ ਇਹ ਤਾਂ ਤਾਰੀਫ ਦੀ ਗੱਲ ਹੈ ਕਿ ਸਰਕਾਰ ਨੇ ਵੀ ਸਮਝਦੀ ਹੈ ਕਿ ਇਹ ਬੰਦਾ ਇਹ ਨਿਕਲ ਸਕਦਾ ਹੈ ਸਾਡੀ ਹਰਸਤ ਦੇ ਵਿੱਚੋਂ ਠੀਕ ਹੈ